ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਪਿਛਲੇ ਕਾਫੀ ਦਿਨਾਂ ਤੋਂ ਹਲਕੀ ਫੁਲਕੀ ਬਾਰਿਸ਼ ਚੱਲ ਰਹੀ ਆ। 10-15 ਦਿਨ ਤੋਂ ਬਾਰਿਸ਼ ਦਾ ਪੀਰੀਅਡ ਕਿਤੇ ਪੈ ਗਿਆ, ਕਿਤੇ ਨਾ ਪੈ ਗਿਆ। ਜਿਨ੍ਹਾਂ ਵੀਰਾਂ ਨੇ ਅਗੇਤੀਆਂ ਮੱਕੀਆਂ ਲਾਈਆਂ ਸੀ, ਉਹ ਕੋਈ ਸਪਰੇਅ ਬਾਰੇ ਪੁੱਛਦੇ ਸੀ ਵੀ ਕੋਈ ਸਪਰੇਅ ਕਰੀਏ ਸੁੰਡੀ ਦੀ, ਜਿਹਦੇ ਨਾਲ ਸਾਡੀ ਫਸਲ ਨੂੰ ਸੁੰਡੀ ਨਾ ਆਵੇ ਜਾਂ ਅਰਲੀ ਸਟੇਜ ਦੇ ਵਿੱਚ ਕੋਈ ਚੰਗੀ ਗਰੋਥ ਬਣ ਜੇ। ਤੇ ਜਿਨ੍ਹਾਂ ਨੇ ਹਾਲੇ ਮੱਕੀ ਲਾਉਣੀ ਆ, ਉਹ ਪੁੱਛਦੇ ਸੀ ਵੀ ਵੀਰ ਜੀ, ਸਾਨੂੰ ਦੱਸੋ ਵੀ ਮਾਰਚ ਦੇ ਮਹੀਨੇ ਦੇ ਵਿੱਚ ਕਿਹੜੀਆਂ ਮੱਕੀਆਂ ਦੇ ਬੀਜ ਲਾਏ ਜਾਣ ਜਿਹੜੇ ਆਪਾਂ ਨੂੰ ਚੰਗਾ ਝਾੜ ਦੇ ਕੇ ਜਾਣਗੇ। ਸੋ ਕਿਸਾਨ ਦੋਸਤੋ, ਆਪਾਂ ਅੱਜ ਜਿਸ ਮੱਕੀ ਦੇ ਖੇਤ ਵਿੱਚ ਖਲੋਤੇ ਆ, ਇਹ ਮੱਕੀ ਹੈਗੀ ਆ ਪਾਇਨੀਅਰ ਦੀ 1890। ਇਹ ਕਿਰੀ ਸੀ ਜੀ 8 ਫਰਵਰੀ ਨੂੰ। 8 ਫਰਵਰੀ ਨੂੰ ਇਹ ਮੱਕੀ ਕਿਰ ਗਈ ਸੀ। ਪੈਲੀ ਬੜਾ ਚਿਰ ਵਿਹਲੀ ਰਹੀ ਆ, ਮਟਰਾਂ ਵਾਲੀ ਪੈਲੀ ਸੀ, ਵਧੀਆ ਉੱਗੀ ਹੈ ਸਾਰੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਐਸ ਸਟੇਜ ਦੀ ਮੱਕੀ ਨੂੰ ਕਈ ਥਾਈਂ ਜ਼ਿਮੀਂਦਾਰ ਕਹਿੰਦੇ ਆ ਵੀ ਸਾਡੀ ਮੱਕੀ ਨੂੰ ਕੀੜੀ ਪੈ ਗਈ ਹੈ। ਦਰਅਸਲ ਉਹ ਹੁੰਦੀ ਸੁੰਡੀ ਹੈ ਤੇ ਕਰੂੰਬੜੀ ਦੇ ਵਿੱਚ ਸੁੰਡੀ ਜਦੋਂ ਆ ਜਾਂਦੀ ਆ ਤੇ ਵਿੱਚੋਂ ਕਰੂੰਬੜੀ ਖਾ ਜਾਂਦੀ ਆ ਤੇ ਮੱਕੀ ਛਾਂਗਾਂ ਮਾਰ ਜਾਂਦੀ ਆ। ਇੱਕ ਬੂਟੇ ਦੇ ਨਾਲ ਥੱਲਿਓਂ ਦੋ ਦੋ ਤਿੰਨ ਤਿੰਨ ਨਵੀਆਂ ਛਾਂਗਾਂ ਆ ਜਾਂਦੀਆਂ। ਐਸ ਸਟੇਜ ਦੀ ਮੱਕੀ ਤੇ ਵੀਰਿਓ ਬਹੁਤਾ ਮੋਟਾ ਖਰਚਾ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਆ। ਇਹ ਕੈਮਰਾਮੈਨ ਸਾਹਿਬ, ਇੱਕ ਵਾਰ ਥੱਲੇ ਬਹਿ ਕੇ ਭਾਵੇਂ ਮੱਕੀ ਵਿਖਾ ਦਿਓ ਬੂਟੇ, ਬੜੀ ਸੋਹਣੀ ਉੱਗੀ ਆ। ਐਸ ਸਟੇਜ ਦੀ ਮੱਕੀ ਤੇ ਆਪਾਂ ਕਲੋਰੋਸਾਈਪਰ, ਕਲੋਰੋ 50 ਤੇ 5% ਸਾਈਪਰਮੈਥਰੀਨ ਕੰਬੀਨੇਸ਼ਨ ਚ, EC formulation ਚ ਤੇ SC, sorry, WD formulation ਚ ਆਉਂਦਾ ਹੈ। ਉਹਨਾਂ ਦੋਵਾਂ ਚੋਂ ਕੋਈ ਇੱਕ ਚੀਜ਼ ਲੈ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਫਾਰ ਐਗਜ਼ਾਮਪਲ, ਤੁਸੀਂ ਕਲੋਰੋਸਾਈਪਰ EC ਵਾਲਾ ਲੈ ਲਿਆ ਤੇ 1 ਲੀਟਰ 3 ਕਿੱਲੇ ਚ ਕਰ ਸਕਦੇ ਹਾਂ। ਜਦੋਂ ਆਪਾਂ ਸਪਰੇਅ ਕਰਨੀ ਆ, ਖੇਤ ਦੇ ਵਿੱਚ ਨਮੀ ਦੀ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਕਲੋਰੋਸਾਈਪਰ EC ਵਾਲਾ ਜਦੋਂ ਕਿਤੇ ਡਬਲ ਵੱਜਦਾ ਤੇ ਪਲਾਂਟਸ ਟਾਈਟ ਹੋ ਜਾਂਦਾ, ਬੂਟੇ ਟਾਈਟ ਹੋ ਜਾਂਦੇ ਆ। ਇਹਦੀ ਅਦਰ ਇੱਕ ਫਾਰਮੂਲੇਸ਼ਨ ਹੈਗੀ ਆ WG, black belt ਦੇ ਨਾਂ ਤੇ ਇੱਕ ਸੁਮਿਲ ਕੈਮੀਕਲ ਦਾ ਪ੍ਰੋਡਕਟ ਆਉਂਦਾ, ਇੰਡੀਅਨ ਮਲਟੀਨੈਸ਼ਨਲ ਹੈ ਤੇ ਉਹਦੀ ਜਿਹੜੀ ਟੈਕਨੋਲੋਜੀ ਉਹ ਡਰਾਈ ਕੈਪ ਟੈਕਨੋਲੋਜੀ ਹੈ, ਮਤਲਬ ਲੰਮਾ ਟਾਈਮ ਅਸਰ ਰੱਖਦਾ। ਫਾਰ ਐਗਜ਼ਾਮਪਲ we normal ਕਲੋਰੋਸਾਈਪਰ ਨੇ ਕੋਈ 10-12 ਦਿਨ ਅਸਰ ਰੱਖਣਾ, ਉਹਨੇ 15-17 ਦਿਨ ਅਸਰ ਰੱਖਣਾ। ਜਿਹੜੇ ਫਾਰਮਰ ਉਹਨੂੰ ਕਰਦੇ, ਉਹ ਕਹਿੰਦੇ ਭਾਜੀ ਤਿੰਨਾਂ ਦੀ ਥਾਂ ਤੇ ਸਾਡਾ ਦੋਵਾਂ ਸਪਰੇਆਂ ਦੇ ਵਿੱਚ ਅਰਲੀ ਸਟੇਜ ਦੇ ਵਿੱਚ ਸਾਰਾ ਕੰਮ ਕਵਰ ਹੋ ਜਾਂਦਾ। ਤੁਸੀਂ ਬਲੈਕ ਬੈਲਟ ਕਿਲੋ 3 ਕਿੱਲਿਆਂ 'ਚ ਜਾਂ ਕਲੋਰੋਸਾਈਪਰ EC formulation ਵਾਲੀ ਲੀਟਰ 3 ਕਿੱਲਿਆਂ 'ਚ, ਖੇਤ 'ਚ ਨਮੀ ਜ਼ਰੂਰ ਹੋਵੇ ਤੇ 125 ਲੀਟਰ ਪਾਣੀ ਲਾਉਣਾ ਤੇ ਤਰੇੜ ਲੱਥ ਗਈ ਹੋਵੇ। ਜੇ ਤੁਸੀਂ ਚਾਹੁੰਦੇ ਜੇ ਵੀ ਅਰਲੀ ਸਟੇਜ ਦੇ ਵਿੱਚ ਸਾਡੇ ਬੂਟੇ ਥੋੜ੍ਹਾ ਜ਼ਿਆਦਾ ਗਰੋ ਕਰਨ, ਕੋਈ PGR ਪਾ ਦਈਏ, ਉਹਦੇ ਵਿੱਚ ਵੇਖੋ ਆਪਣੇ ਕੋਲ ਅਮੀਨੋ ਐਸਿਡ ਬੇਸ ਸਮਰਾਟ ਪਲੱਸ ਨਾਂ ਦਾ ਪ੍ਰੋਡਕਟ ਤੁਹਾਨੂੰ ਮਾਰਕੀਟ ਚੋਂ ਮਿਲ ਜੂਗਾ। ਅਰਲੀ ਸਟੇਜ ਆ, ਪਾਈਆ ਹੀ ਲਾਓ, ਕੋਈ ਬਹੁਤਾ ਜ਼ਿਆਦਾ ਡੋਜ਼ ਪਾਉਣ ਦੀ ਲੋੜ ਨਹੀਂ। ਸਾਗਾਰੀਕਾ ਇਫਕੋ ਦਾ ਮਿਲ ਜੂਗਾ, ਬਾਇਓਜ਼ੈਮ ਮਿਲ ਜੂਗਾ, ਬਾਇਓਵੀਟਾ ਮਿਲ ਜੂਗਾ, ਅਡਾਮਾ ਦਾ ਫਲੇਮਬਰਗ ਮਿਲ ਜੂਗਾ, ਗੋਦਰੇਜ ਦਾ ਵਿਪਲ ਮਿਲ ਜੂਗਾ ਟਰਾਈਕੌਂਟਾਨੋਲ। ਮੰਨ ਲਓ ਇਹ ਟੈਕਨੀਕਲ ਤੁਸੀਂ ਆਪਣੀ ਮਾਰਕੀਟ ਦੇ ਵਿੱਚੋਂ ਜਿਹੜੇ ਵੀ ਤੁਸੀਂ ਦੁਕਾਨਦਾਰ ਭਰਾ ਨਾਲ ਜੁੜੇ ਜੇ, ਉਹਦੇ ਕੋਲ ਸਹੀ ਡੋਜ਼ ਪੁੱਛ ਕੇ ਐਸ ਸਟੇਜ ਦੀ ਮੱਕੀ ਨੂੰ ਲਾ ਸਕਦੇ ਜੇ। ਇੱਕ ਸਵਾਲ ਸੀ ਵੀ ਯੂਰੀਆ ਭਾਜੀ ਸਪਰੇਅ ਤੋਂ ਪਹਿਲਾਂ ਪਾਈਏ ਕਿ ਜਾਂ ਬਾਅਦ ਚ ਪਾਈਏ? ਉਹ ਮੈਟਰ ਨਹੀਂ ਵੱਡਾ ਕੋਈ, ਤੁਸੀਂ ਪਹਿਲਾਂ ਸਪਰੇਅ ਕਰ ਲਓ ਤੇ ਅਗਲੇ ਦਿਨ ਯੂਰੀਆ ਪਵਾ ਦਿਓ। ਪਰ ਯੂਰੀਆ ਵੀ ਤੁਸੀਂ ਪਾਣੀ ਤੋਂ ਬਾਅਦ, ਯਾਨੀ ਕਿ ਜਿੱਦਾਂ ਦਾ ਹੁਣ ਖੇਤ 'ਚ ਬਾਰਿਸ਼ ਤੋਂ ਬਾਅਦ 'ਚ ਵੱਤਰ ਹੈ, ਇਹੋ ਜਿਹੇ ਵੱਤਰ 'ਚ ਪਾਉਣੀ। ਜਿਨ੍ਹਾਂ ਦੇ ਖੇਤ ਸੁੱਕੇ ਆ, ਉਹ ਪਾਣੀ ਲਾ ਕੇ ਬਾਅਦ 'ਚ ਯੂਰੀਆ ਇੰਪਲੀਮੈਂਟ ਕਰਨ ਤੇ ਨਮੀ ਹੋਣ ਤੇ ਹੀ ਖੇਤ ਦੇ ਵਿੱਚ ਸਪਰੇਅ ਕਰਨ। ਇਹ ਕਲੋਰੋਸਾਈਪਰ ਤੋਂ ਇਲਾਵਾ ਇੱਕ ਅਰਲੀ ਸਟੇਜ ਦੇ ਵਿੱਚ ਆਪਾਂ ਪ੍ਰੋਫੀਨੋਸਾਈਪਰ ਨਾਂ ਦਾ ਟੈਕਨੀਕਲ ਆਉਂਦਾ, 40 ਪਲੱਸ 4 ਦੀ ਕੰਬੀਨੇਸ਼ਨ ਦੇ ਵਿੱਚ EC formulation ਚ ਆਉਂਦਾ। ਤੁਸੀਂ ਉਹਨੂੰ ਵੀ ਇੱਕ ਪਾਈਆ 1 ਕਿੱਲੇ ਦਾ ਪਾ ਕੇ ਆਪਣੇ ਖੇਤ ਦੇ ਵਿੱਚੋਂ ਅਰਲੀ ਸਟੇਜ ਦੇ ਵਿੱਚ ਆਉਣ ਵਾਲੀ ਸੁੰਡੀ ਨੂੰ ਖਤਮ ਕਰ ਸਕਦੇ ਜੇ। ਹੁਣ ਦੂਸਰਾ ਪੱਖ ਇਸ ਵੀਡੀਓ ਦਾ, ਜਿਹੜੇ ਕਿਸਾਨ ਭਰਾਵਾਂ ਨੇ ਸਵਾਲ ਕੀਤਾ ਸੀ ਵੀ ਆਪਾਂ ਮਾਰਚ ਦੇ ਵਿੱਚ ਕਿਹੜੀਆਂ ਮੱਕੀਆਂ ਲਾਈਏ ਜਿਨ੍ਹਾਂ ਦਾ ਝਾੜ ਸਾਨੂੰ ਵਧੀਆ ਮਿਲੇ। ਕਈ ਤੇ ਫਸਲ ਪੁੱਟਦਿਆਂ ਹੀ ਲੇਟ ਹੈ, ਆਲੂ ਪੁੱਟਣ ਵਾਲੇ ਆ, ਮਟਰ ਟੁੱਟਣ ਵਾਲੇ ਆ, ਵੀ ਹਾਲੇ ਖੇਤ ਵਿਹਲਾ ਹੋਣ ਡਿਆ ਜਾਂ ਹੋਣ ਵਾਲਾ। ਕਈ ਫਾਰਮਰ ਪਿਛਲੇ ਦਿਨਾਂ ਦੀ ਬਾਰਿਸ਼ ਦੇ ਵਿੱਚ ਫਸ ਕੇ ਹਫ਼ਤਾ ਆਪਣੇ ਆਪ ਨੂੰ ਲੇਟ ਸਮਝਦੇ ਆ ਵੀ ਅਸੀਂ ਮੱਕੀ ਲਾਉਂਦੇ ਲਾਉਂਦੇ ਲੇਟ ਹੋ ਗਏ ਆ। ਨਹੀਂ ਕਿਸਾਨ ਦੋਸਤੋ, ਮੇਰੇ ਕੋਲ ਮੱਕੀ ਦੇ ਲੇਟ ਤੋਂ ਲੇਟ ਡਾਟੇ ਜਿਹੜੇ ਹੈਗੇ ਆ, 10 ਅਪ੍ਰੈਲ ਤੱਕ ਦੇ ਹੈਗੇ ਆ। ਮੈਂ ਦੱਸਦਾ, ਪਿਛਲੇ ਸਾਲ ਆਪਣਾ ਵੀਰ ਬਿਕਰਮ ਟੌਂਗ ਹੈ, ਉਹਨੇ ਲਾਸਟ ਮੱਕੀ 16 ਕੁ ਮਾਰਚ ਨੂੰ ਲਾਈ ਸੀ ਤੇ ਜਿਹੜੀ ਉਹਨੇ ਉਸ ਪੱਖ ਦੇ ਵਿੱਚ 2-3 ਦਿਨ ਚ ਮੱਕੀ ਲਾਈ ਆ, 16 ਅਪ੍ਰੈਲ ਦੇ, ਸੌਰੀ, 16 ਮਾਰਚ ਦੇ ਪੱਖ ਚ 1899 ਲਾਈ ਸੀ ਪਾਇਨੀਅਰ ਦਾ, ਤੇ ਲਗਭਗ ਉਹ ਦੱਸਣ ਅਨੁਸਾਰ ਵੀ ਮੇਰਾ 54.5 ਕੁਇੰਟਲ ਉਹਦਾ ਝਾੜ ਸੁੱਕੀ ਦਾ ਆ ਗਿਆ ਸੀ ਤੇ ਉਦੋਂ ਮਾਰਕੀਟ ਦੇ ਵਿੱਚ ਰੇਟ ਵੀ ਬਹੁਤ ਜ਼ਿਆਦਾ ਵਧੀਆ ਸੀ। ਦੂਸਰਾ ਹਾਈਬ੍ਰਿਡ ਤੁਸੀਂ ਲਾ ਸਕਦੇ ਜੇ ਪਾਇਨੀਅਰ ਦਾ ਹੀ 1890। ਤੀਸਰਾ ਤੁਸੀਂ ਲਾ ਸਕਦੇ ਜੇ ਬਾਇਰ ਦਾ ਨਵਾਂ ਇੱਕ ਪ੍ਰੋਡਕਟ ਆਇਆ, 9248, ਸ਼ਾਰਟ ਡਿਊਰੇਸ਼ਨ ਪ੍ਰੋਡਕਟ ਹੈ, ਉਹ ਵੀ ਤੁਸੀਂ ਟਰਾਈ ਕਰ ਸਕਦੇ ਜੇ, ਵਧੀਆ ਪ੍ਰੋਡਕਟ ਹੈ। ਜਲੰਧਰ ਤੇ ਕਪੂਰਥਲਾ, ਉਸ ਦੇ ਕੁਝ ਏਰੀਏ ਦੇ ਵਿੱਚ ਰੇਤਲੇ ਵਾਹਣਾਂ ਦੇ ਵਿੱਚ ਜ਼ਿਮੀਂਦਾਰ ਬਾਇਰ ਦਾ ਡਿਕਾਲਬ ਦਾ ਇੱਕ ਪ੍ਰੋਡਕਟ ਆਉਂਦਾ 9108, ਜਿਹੜਾ ਆਥੋਰਾਈਜ਼ ਤੌਰ ਤੇ 120 ਕੁ ਦਿਨ ਦੀ ਵੈਰਾਈਟੀ ਗਿਣੀ ਜਾਂਦੀ ਆ, ਪਰ ਜਦੋਂ ਆਪਾਂ ਇਹਨਾਂ ਵੈਰਾਈਟੀਆਂ ਨੂੰ ਹਾਈ ਟੈਂਪਰੇਚਰ 'ਚ ਲਾਉਂਦੇ ਆ, ਇਹ ਦਿਨ ਤੋੜਦੀਆਂ, ਘੱਟ ਦਿਨਾਂ ਦੇ ਵਿੱਚ ਮੈਚੁਰਿਟੀ ਲੈ ਕੇ ਸਾਡੇ ਕੋਲ ਬੜਾ ਵਧੀਆ ਝਾੜ ਦੇ ਕੇ ਜਾਂਦੀਆਂ। ਤੁਸੀਂ 9108 ਜਿਹੜੇ ਵਾਹਣ ਤੁਹਾਡੇ ਰੇਤਲੇ ਆ ਤੇ ਐਂਡ ਵੇਲੇ ਬਹੁਤ ਜਲਦੀ ਸੁੱਕਣ ਪੈਂਦੀ, ਉੱਥੇ ਥੋੜ੍ਹਾ ਉਹ 9108 ਜਰਾਂਦ 'ਚ ਰਹਿੰਦਾ, ਜਰਾਂਦ 'ਚ ਰਹਿੰਦਾ, ਹਰਿਆ ਰਹਿ ਕੇ ਪੱਕਦਾ ਤੇ ਝਾੜ ਬੜਾ ਵਧੀਆ ਦੇ ਜਾਂਦਾ। ਇਹ ਮੇਰੇ ਕੋਲ ਸ਼ਾਹਕੋਟ ਏਰੀਏ ਦੇ ਜ਼ਿਮੀਂਦਾਰ, ਮਲਸੀਆਂ ਏਰੀਆ ਦੇ ਜ਼ਿਮੀਂਦਾਰਾਂ ਦੇ ਡਾਟੇ ਆ, ਜਿਨ੍ਹਾਂ ਨੇ ਮੇਰੇ ਨਾਲ, ਮੇਰੇ ਚੈਨਲ ਰਾਹੀਂ ਜਾਂ ਮੇਰੇ ਨਾਲ ਜੁੜੇ, ਸ਼ੇਅਰ ਕੀਤੇ ਵੀ ਬੱਲ ਸਾਹਿਬ, ਅਸੀਂ ਇਹ ਮੱਕੀ ਲਾਈ ਸੀ। ਸੋ 1899 ਤੇ 1890 ਦੇ ਤੇ ਭਰਾਓ ਕੋਈ ਤੋੜ ਹੈ ਨਹੀਂ। ਹੁਣ ਮੈਂ ਤੁਹਾਨੂੰ ਦੱਸਦਾ 1890 6 ਅਪ੍ਰੈਲ ਨੂੰ ਦਵਿੰਦਰ ਸਿੰਘ ਤਿੰਮੋਵਾਲ 150 ਕਿੱਲਾ ਵੀਰ ਮੱਕੀ ਲਾਉਂਦਾ। 6 ਅਪ੍ਰੈਲ ਨੂੰ ਪਿਛਲੇ ਸਾਲ ਲਾਈ ਸੀ, ਕੋਈ 42 ਕੁ ਕੁਇੰਟਲ ਸੁੱਕੀ ਦਾ ਝਾੜ ਆ ਗਿਆ ਸੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਗਵਾਂਢੀ ਪਿੰਡ ਤੋਂ, ਭੈਣੀ ਤੋਂ ਸਾਬਕਾ ਸਰਪੰਚ ਤਿੰਦ ਵੀਰ ਜੀ, ਉਹਨਾਂ ਨੇ 10 ਅਪ੍ਰੈਲ ਨੂੰ 1890 ਲਾਈ ਸੀ। ਉਹ ਕਹਿੰਦੇ, "ਨਵਤੇਜ, ਮੇਰੇ ਕੋਲ ਪਰਚੀਆਂ ਹੈਗੀਆਂ, ਪਰ ਮੇਰੀ ਐਵਰੇਜ 90-90 ਹਜ਼ਾਰ ਰੁਪਏ ਦੀ ਆ ਗਈ ਸੀ 10 ਅਪ੍ਰੈਲ ਨੂੰ ਮੱਕੀ ਲਾ ਕੇ।" ਉਸ ਤੋਂ ਬਾਅਦ ਚ ਉਹਨਾਂ ਨੇ ਕੋਈ ਹਾਈਬ੍ਰਿਡ ਲਾਇਆ ਕਿ 1509 ਲਾਈ ਸੀ, ਉਹ ਮੇਰੇ ਨਾਲ ਗੱਲ ਨਹੀਂ ਹੋਈ ਵੀ ਕੀ ਲਾ ਕੇ ਤੇ ਕਿੱਦਾਂ ਟਾਈਮਿੰਗ ਨੂੰ ਕਵਰ ਕੀਤਾ। ਬਿਕਰਮ ਵੀਰ ਨੇ ਮੈਨੂੰ ਦੱਸਿਆ ਸੀ, ਜਿਹੜੀ 15 ਮਾਰਚ ਲਾਗੇ ਦੀ ਕਹਾਣੀ ਆ, ਵੀ ਮੈਂ ਉਸ ਤੋਂ ਬਾਅਦ ਚ 1509 ਦੀ ਪਨੀਰੀ 5 ਕੁ ਦਿਨ ਵੱਡੀ ਕਰਕੇ ਲਾ ਲਈ ਸੀ ਤੇ ਤਕਰੀਬਨ ਮੈਂ ਫਿਰ ਫਾਰਮਰ ਭਰਾਵਾਂ ਦੇ ਨਾਲ ਸਬਜ਼ੀ ਤੋਂ ਪਹਿਲਾਂ ਪਹਿਲਾਂ ਰਲਦੇ ਮਿਲਦੇ ਭੇੜ ਦੇ ਵਿੱਚ ਆ ਗਿਆ ਸੀ, ਬੜਾ ਵਧੀਆ ਝਾੜ ਲੈ ਕੇ। ਸੋ ਕਿਸਾਨ ਦੋਸਤੋ, ਜਿਨ੍ਹਾਂ ਕਿਸਾਨ ਭਰਾਵਾਂ ਨੂੰ ਮੱਕੀ ਦੇ ਬੀਜ ਮਿਲ ਗਏ ਆ, ਵੈਲ ਐਂਡ ਗੁੱਡ। ਜਿਨ੍ਹਾਂ ਨੂੰ ਹਾਲੇ ਵੀ ਪਰੇਸ਼ਾਨੀ ਜਾਂ ਨਹੀਂ ਮਿਲ ਰਹੇ, ਉਹ ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਕੰਪਨੀ ਕੋਲ ਪਿਛਲੇ 10 ਕੁ ਦਿਨ ਤੋਂ ਬੜੀ ਵਧੀਆ ਸਪਲਾਈ ਆ ਮਾਰਕੀਟ ਦੇ ਵਿੱਚ, ਕੰਪਨੀ ਨੇ ਦਿੱਤੀ ਤੇ ਅੱਗੇ ਵੀ ਹੈਗੀ ਆ। ਨਹੀਂ ਮਿਲਦੀ, ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਉਸ ਏਰੀਏ ਦੇ ਡਿਸਟ੍ਰੀਬਿਊਟਰ ਦਾ ਨੰਬਰ, ਡੀਲਰ ਦਾ ਨੰਬਰ ਜਾਂ ਕੰਪਨੀ ਦੇ ਆਥੋਰਾਈਜ਼ਡ ਪਰਸਨ ਦਾ ਨੰਬਰ ਦਊਂਗਾ ਕਿ ਉਹ ਤੁਹਾਡੀ ਹੈਲਪ ਕਰਕੇ ਤੁਹਾਨੂੰ ਬੀਜ ਦਵਾਉਣ ਦੇ ਵਿੱਚ ਸਹਾਇਤਾ ਕਰ ਸਕੇ। ਸ਼ਾਰਟੇਜ ਦਾ ਟਾਈਮ ਜਿਹੜਾ ਸੀ ਉਹ ਲੰਘ ਗਿਆ। ਹੁਣ ਕੰਪਨੀ ਕੋਲ 1899 ਦੀ, 1890 ਦੀ, 1844 ਦੀ ਬੜੀ ਵਧੀਆ ਸਪਲਾਈ ਹੈਗੀ ਆ। ਤੁਸੀਂ ਉਹ ਲਾ ਕੇ ਤੇ ਆਪਣਾ ਫਾਇਦਾ ਕਰ ਸਕਦੇ ਜੇ। 1844 ਤੋਂ ਕਿਸਾਨ ਦੋਸਤੋ ਚੇਤੇ ਆ ਗਿਆ, 1844 ਵੀ ਸ਼ਾਰਟ ਡਿਊਰੇਸ਼ਨ ਦਾ ਬਹੁਤ ਵਧੀਆ ਪ੍ਰੋਡਕਟ ਆ। 105, 110 ਦਿਨ ਦੇ ਵਿੱਚ ਇਹਨੇ ਤੁਹਾਡੀ ਪੈਲੀ 'ਚ ਮੈਚੁਰ ਹੋ ਜਾਣਾ। ਸਾਡੇ ਕੋਲ 45 ਕੁਇੰਟਲ ਤੋਂ ਲੈ ਕੇ 54 ਕੁਇੰਟਲ ਸੁੱਕੇ ਦੇ ਉਹਦੇ 1844 ਦੇ ਡਾਟੇ ਹੈਗੇ ਜੇ। ਕੋਈ ਵੀ ਪਰੇਸ਼ਾਨੀ ਆਉਂਦੀ ਆ ਖੇਤੀ ਦੇ ਸਬੰਧ 'ਚ, ਕਣਕ ਨਿਸਰਨ ਡਈ ਆ, ਨਿਸਰ ਆਈ ਆ, ਮੱਕੀ ਲਾ ਲਓ, ਆਲੂ ਲਾ ਲਓ, ਜਿਹੜੇ ਪਛੇਤੇ ਮਟਰ ਹਾਲੇ ਫਲਾਵਰਿੰਗ 'ਚ ਆ ਲਾ ਲਓ, ਕਮਾਦ ਲਾ ਲਓ, ਟਮਾਟਰ ਲਾ ਲਓ, ਕਿਸੇ ਵੀ ਫਸਲ ਦੇ ਸਬੰਧ ਦੇ ਵਿੱਚ ਤੁਸੀਂ ਕੋਈ ਵੀ ਇਨਕੁਆਇਰੀ, ਕੋਈ ਹੈਲਪ, ਮਦਦ ਮੇਰੇ ਕੋਲੋਂ ਚਾਹੁੰਦੇ ਹੋ, ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਪਰ ਇੱਕ ਬੇਨਤੀ ਆ, ਕਈ ਵੀਰ ਰਾਤ ਨੂੰ 10:15, 10, 10:30 ਵਜੇ ਵੀ ਫੋਨ ਕਰਦੇ, ਉਹਨਾਂ ਨੂੰ ਬੇਨਤੀ ਆ ਭਰਾਓ, ਪਰਿਵਾਰ ਲਈ ਵੀ ਥੋੜ੍ਹਾ ਟਾਈਮ ਚਾਹੀਦਾ। ਆਪਾਂ 8 ਤੋਂ 7 ਤੱਕ ਦਾ ਰੱਖ ਲਈਏ ਵੀ ਸਵੇਰੇ 8 ਤੋਂ ਲੈ ਕੇ ਸ਼ਾਮੀਂ 7 ਤੱਕ ਜਦੋਂ ਮਰਜ਼ੀ ਫੋਨ ਕਰੋ, ਜਿਹਦੀ ਮਿਸ ਕਾਲ ਬਣ ਜਾਂਦੀ ਹੈ, ਮੈਂ ਕੋਸ਼ਿਸ਼ ਕਰਦਾ ਉਹਨੂੰ ਵਾਪਸ ਕਰੋ। ਜਿੰਨੀ ਕੁ ਬੁੱਧ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਨੇ ਮੈਨੂੰ ਦਿੱਤੀ, ਉਸ ਬੁੱਧ ਦੇ ਅਨੁਸਾਰ ਤੁਹਾਡੀ ਸੇਵਾ ਕਰਨ ਦੀ ਕੋਸ਼ਿਸ਼ ਕਰੂੰਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।